ਲਾਰੈਂਸ ਬਿਸ਼ਨੋਈ ਇੰਟਰਵਿਊ ਹੋਈ ਸੀ, ਪਹਿਲਾਂ ਤੇ ਪੰਜਾਬ ਸਰਕਾਰ ਮੰਨਦੀ ਨਹੀਂ ਸੀ, ਫਿਰ ਜਦੋਂ ਰਿਪੋਰਟਾਂ ਆਈਆਂ ਪ੍ਰਮੋਦ ਕੁਮਾਰ ਹੋਣਾਂ ਦੀਆਂ ਤੇ ਸਰਕਾਰ ਨੂੰ ਬੇਸ਼ਰਮਾਂ ਵਾਂਗੂ ਮੰਨਣਾ ਪਿਆ ਕਿ ਹੋਈ ਜੀ, ਕਾਰਵਾਈ ਨਹੀਂ ਕੀਤੀ। ਫਿਰ ਹਾਈ ਕੋਰਟ ਨੇ ਫਿਰ ਡੰਡਾ ਦਿੱਤਾ, ਇੱਕ ਅਫਸਰ ਜਿਹੜਾ ਗੁਰਸ਼ੇਰ ਸੰਧੂ ਨੂੰ ਮਹਿਕਮੇ ਨੂੰ ਡਿਸਮਿਸ ਕਰਨਾ ਪਿਆ, ਵੱਡੇ ਫਿਰ ਉੱਥੇ ਬਖਸ਼ ਦਿੱਤੇ ਗਏ। ਹੁਣ ਛੇ ਮੁਲਾਜ਼ਮਾਂ ਦਾ ਪਹਿਲਾਂ ਸਰ ਪੁਲਿਸ ਨੇ ਪੋਲੀਗ੍ਰਾਫ ਟੈਸਟ ਕਰਵਾਉਣ ਵਾਸਤੇ ਸਹਿਮਤੀ ਲੈ ਲਈ, ਫਿਰ ਉਹ ਮੁੱਕਰ ਜਾਂਦੇ ਨੇ ਕਿ ਸਾਨੂੰ ਤੇ ਪਤਾ ਨਹੀਂ ਸੀ, ਸਾਡੇ ਤੇ ਵੱਡੇ ਪੁਲਿਸ ਅਫਸਰ ਇੱਕ ਏਡੀਜੀਪੀ ਰੈਂਕ ਦੇ ਅਫਸਰ ਨੇ ਸਾਡੇ ਤੇ ਦਬਾਅ ਪਾਇਆ ਤੇ ਵਕੀਲ ਵੀ ਹਾਜ਼ਰ ਨਹੀਂ ਸੀ, ਅਸੀਂ ਆਪਣਾ ਪੋਲੀਗ੍ਰਾਫ ਟੈਸਟ ਨਹੀਂ ਕਰਵਾਉਣਾ ਚਾਹੁੰਦੇ। ਉਹਨਾਂ ਨੇ ਉਸੇ ਅਦਾਲਤ ਦੇ ਵਿੱਚ ਪਟੀਸ਼ਨ ਪਾਈ, ਅਦਾਲਤ ਨੇ ਉਹ ਜਿਹੜੀ ਪਟੀਸ਼ਨ ਆ ਉਹ ਖਾਰਜ ਕਰ ਦਿੱਤੀ ਹੈਗੀ। ਹੁਣ ਪਟੀਸ਼ਨ ਖਾਰਜ ਕਰਦੀ ਉਹਨਾਂ ਵਾਸਤੇ ਇੱਕੋ ਰਹਿ ਗਿਆ ਦਰਵਾਜ਼ਾ, ਉਹ ਹਾਈ ਕੋਰਟ ਦਾ। ਹੁਣ ਹਾਈ ਕੋਰਟ ਟੈਸਟ ਕਰਵਾਉਂਦੀ ਜਾਂ ਨਹੀਂ ਕਰਵਾਉਂਦੀ, ਪਟੀਸ਼ਨ ਨੂੰ ਅਸੈਪਟ ਕਰਦੀ ਜਾਂ ਨਹੀਂ ਕਰਦੀ। ਪਰ ਸਵਾਲ ਹੈ ਕਿ ਜਿਹੜੇ ਛੇ ਜਾਣੇ ਨੇ ਉਹਨਾਂ ਦਾ ਕਿੰਨਾ ਕਿ ਤੁਸੀਂ ਰੋਲ ਸਮਝਦੇ ਹੋ ਤੇ ਵੱਡਿਆਂ ਦਾ ਜਿਹੜਾ ਰੋਲ ਆ ਉਹਨੂੰ ਸਰਕਾਰ ਕਿਉਂ ਨਜ਼ਰਅੰਦਾਜ਼ ਕਰ ਰਹੀ ਹੈ?
ਦੇਖੋ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਕਿਸੇ ਪੁਲਿਸ ਮੁਲਾਜ਼ਮ ਦੀ ਜਾਂ ਪੁਲਿਸ ਅਫਸਰ ਦੀ ਸ਼ਮੂਲੀਅਤ ਹੋਣੀ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈਗਾ।
ਜੀ
ਇਹ ਪੰਜਾਬ ਪੁਲਿਸ ਲਈ ਵੀ, ਪੰਜਾਬ ਸਰਕਾਰ ਲਈ ਵੀ, ਸਾਡੇ ਸਮਾਜ ਲਈ ਵੀ। ਜਦੋਂ ਮਤਲਬ ਅਸੀਂ ਇਹ ਕਹਿੰਦੇ ਵੀ ਕੌਮੀ ਨਹੀਂ, ਕੌਮਾਂਤਰੀ ਪੱਧਰ ਦੇ ਇੱਕ ਅਜਿਹੇ ਸ਼ਖਸ ਦੀ ਇੰਟਰਵਿਊ ਇੱਕ ਕੌਮੀ ਟੈਲੀਵਿਜ਼ਨ ਚੈਨਲ ਤੇ ਪ੍ਰਸਾਰਿਤ ਹੁੰਦੀ ਹੈ ਤਾਂ ਸਭ ਦੇ ਕੰਨ ਖੜੇ ਹੋ ਜਾਂਦੇ ਨੇ ਵੀ ਇੱਕ ਬੰਦਾ ਪੁਲਿਸ ਹਿਰਾਸਤ ਵਿੱਚ ਹੈ, ਵੀ ਉਹਦੀ ਇੰਟਰਵਿਊ ਕਿਵੇਂ ਟੈਲੀਕਾਸਟ ਹੋਵੇਗੀ।
ਜੀ ਹੂੰ
ਤੁਸੀਂ ਹੈਰਾਨ ਹੋਵੋਗੇ ਵੀ ਪੰਜਾਬ ਪੁਲਿਸ ਤੁਰੰਤ ਡਿਨਾਈਲ ਮੋਡ 'ਚ ਹੈ। ਪਤਾ ਨਹੀਂ ਇਨਕੁਆਰੀ ਮੁੱਢਲੇ ਤੌਰ ਤੇ ਕੀਤੀ ਨਾ ਕੀਤੀ, ਖਾਨਾ ਪੂਰਤੀ ਕੀਤੀ, ਕਿਹਾ ਵੀ ਨਹੀਂ ਜੀ, ਸਾਡੀ ਕਸਟਡੀ ਦੇ ਵਿੱਚ ਹੀ ਇਹ ਨਹੀਂ ਹੋਈ। ਜਦੋਂ ਇਹ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਾਂਦਾ ਹੈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪੰਜਾਬ ਦੇ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਇੱਕ ਜਾਂਚ ਟੀਮ ਬਣਾਉਂਦੇ ਆ। ਉਹ ਮੇਰੇ ਖਿਆਲ ਜਾਂਚ ਟੀਮ ਐਸਆਈਟੀ ਅਜੇ ਵੀ ਚੱਲ ਰਹੀ ਹੈ, ਅਜੇ ਵੀ ਚੱਲ ਰਹੀ ਹੈ।
ਹਾਂ, ਹਜੇ ਵੀ ਚੱਲੀ ਹੂੰ
ਤਾਂ ਸਾਰੇ ਖੁਲਾਸੇ ਹੋ ਜਾਂਦੇ ਨੇ ਵੀ ਖਰੜ ਦੇ ਸੀਆਈਏ ਸਟਾਫ ਦੇ ਅੰਦਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਹੈ। ਖਰੜ ਤਾਂ ਪੰਜਾਬ ਦਾ ਹਿੱਸਾ ਹੈ, ਖਰੜ ਗੁਜਰਾਤ 'ਚ ਤਾਂ ਪੈਂਦਾ ਨਹੀਂਗਾ, ਨਾ ਰਾਜਸਥਾਨ 'ਚ ਪੈਂਦਾ, ਇਵਨ ਕਿ ਚੰਡੀਗੜ੍ਹ 'ਚ ਵੀ ਨਹੀਂ ਪੈਂਦਾ, ਅਸੀਂ ਕਹਿ ਲਈਏ ਵੀ ਸਟੇਟ ਸਟੇਟ ਵੱਖਰੀ ਹੈ।
ਹੂੰ ਜੀ
ਤਾਂ ਪਹਿਲੀ ਗੱਲ ਤਾਂ ਉਹ ਦਾਅਵੇ ਫੁੱਸ ਹੋ ਗਏ, ਠੁੱਸ ਹੋ ਗਏ ਜਿਹੜੇ ਕਹਿੰਦੇ ਸੀ ਪੰਜਾਬ ਦੇ ਵਿੱਚ ਨਹੀਂ ਹੋਈ। ਫਿਰ ਸਭ ਤੋਂ ਵੱਡਾ ਸਵਾਲ ਉੱਭਰਦਾ ਵੀ ਕਿਹਨੇ ਕਰਾਈ? ਕਹਿੰਦੇ ਜੀ ਡੀਐਸਪੀ dsp gursher Singh Sandhu ਇਹਦੇ 'ਚ ਇਨਵੋਲਵ ਹੈ। ਉਹਨੂੰ ਡਿਸਮਿਸ ਵੀ ਕਰ ਦਿੱਤਾ ਗਿਆ ਮੇਰੇ ਖਿਆਲ, ਉਹਦੇ ਤੇ ਕਾਰਵਾਈ ਹੋ ਗਈ।
ਬਿਲਕੁਲ
ਹੁਣ ਗੱਲ ਇਹ ਹੁੰਦੀ ਹੈ ਵੀ ਜਗਤਾਰ ਜੀ, ਵੀ ਕੀ ਇੱਕ ਡੀਐਸਪੀ ਜਾਂ ਛੇ ਪੁਲਿਸ ਮੁਲਾਜ਼ਮ ਉਹਨਾਂ ਦੀ ਇੰਨੀ ਜੁਰਤ, ਉਹਨਾਂ ਦਾ ਇੰਨਾ ਹੌਸਲਾ ਵੀ ਉਹ ਡੀਜੀਪੀ ਲੈਵਲ ਦੇ ਪੁਲਿਸ ਅਫਸਰਾਂ ਨੂੰ ਨਮੋਸ਼ੀ 'ਚ ਧੱਕ ਦੇਣ, ਉਹਨਾਂ ਦੇ ਦਾਅਵਿਆਂ ਨੂੰ ਝੂਠੇ ਸਾਬਤ ਕਰ ਦੇਣ। ਇਹ ਵਾਕਈ ਸਾਡੇ ਤੇ ਇੱਕ ਬੜਾ ਧੱਬਾ ਹੈ ਵੀ ਉਹ ਸਾਡੇ ਸੀਨੀਅਰ ਪੁਲਿਸ ਆਫੀਸਰ ਸਾਹਿਬਾਨ ਨੂੰ ਸੋਚਣਾ ਚਾਹੀਦਾ ਹੈ ਵੀ ਇੱਕ ਡੀਐਸਪੀ ਦੀ ਇੰਨੀ ਜੁਰਤ ਹੋ ਗਈ ਵੀ ਉਹਨੇ ਸਾਰਾ ਸਿਸਟਮ ਜਿਹੜਾ ਝੂਠਾ ਪਾਤਾ, ਅਦਾਲਤਾਂ 'ਚ ਝੂਠਾ ਪਾਤਾ, ਅਦਾਲਤਾਂ 'ਚ ਲਿਖ ਕੇ ਦੇਣਾ ਪਿਆ ਪੁਲਿਸ ਨੂੰ ਵੀ ਇਹ ਸਾਡੇ ਨਹੀਂ ਹੋਈ, ਤਾਂ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਕਹਿੰਦੇ ਡੀਐਸਪੀ। ਮੈਨੂੰ ਨਹੀਂ ਲੱਗਦਾ ਵੀ ਕਿਸੇ ਡੀਐਸਪੀ ਜਾਂ ਹੇਠਲੇ ਪੁਲਿਸ ਅਫਸਰਾਂ ਦੀ ਇੰਨੀ ਜੁਰਤ ਹੋ ਜਾਏ। ਇਹਦਾ ਮਤਲਬ ਤਾਰਾਂ ਕਿਤੇ ਹੋਰ ਖੜਕਦੀਆਂ ਸੀ, ਗੱਲ ਕਿਤੇ ਹੋਰ ਸੀ, ਜਾਂ ਤਾਂ ਪਰਦਾਪੋਸ਼ੀ ਕੀਤੀ ਜਾ ਰਹੀ ਹੈ, ਪਰਦਾਦਾਰੀ ਕੀਤੀ ਜਾ ਰਹੀ ਹੈ। ਉਹਨਾਂ ਦੇ ਪਿੱਛੇ ਕੌਣ ਐਸਪੀ ਸੀ, ਕੌਣ ਐਸਐਸਪੀ ਸੀ, ਕੌਣ ਡੀਆਈਜੀ ਸੀ, ਕੌਣ ਆਈਜੀ ਸੀ, ਉਹ ਵੀ ਤਾਂ ਨੰਗੇ ਹੋਣੇ ਚਾਹੀਦੇ ਆ। ਸਭ ਤੋਂ ਵੱਡਾ ਪੁਆਇੰਟ
ਜੀ,
ਤੁਸੀਂ ਜਿਨ ਅੱਜ ਤੱਕ ਦੋ ਪੁਲਿਸ ਅਫਸਰਾਂ ਨੂੰ ਡਿਸਮਿਸ ਕੀਤਾ ਤੇ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਂ ਨਾਮਜ਼ਦ ਕੀਤਾ, ਉਹਨਾਂ 'ਚ ਸੀ ਰਾਜਜੀਤ ਸਿੰਘ ਨਸ਼ਾ ਤਸਕਰੀ ਦੇ ਮਸਲੇ 'ਚ,
ਜੀ,
ਲਾਰੈਂਸ ਬਿਸ਼ਨੋਈ ਵਾਲੇ ਕੇਸ ਦੇ ਵਿੱਚ ਗੁਰਸ਼ੇਰ ਸਿੰਘ, ਦੋਨੇ ਲਾਪਤਾ ਨੇ, ਦੋਨੇ ਹੱਥ ਹੀ ਨਹੀਂ ਆਏ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਸਾਡੀ ਪੁਲਿਸ ਹੈ ਉਹ ਦੇਸ਼ ਦੀ ਸਭ ਤੋਂ ਬਹਾਦਰ ਪੁਲਿਸ ਹੋਣ ਦਾ ਦਾਅਵਾ ਕਰਦੀ ਹੈ, ਉਸੇ ਬਹਾਦਰ ਪੁਲਿਸ ਦੇ ਦੋ ਬਹਾਦਰ ਮੁਲਾਜ਼ਮ ਜਾਂ ਅਫਸਰ ਡਿਸਮਿਸ ਕਰਕੇ ਉਹਨਾਂ ਦੇ ਪਰਚਿਆਂ 'ਚ ਨਾਮਜ਼ਦ ਕੀਤਾ ਜਾਵੇ।
ਜੀ, ਜੀ। ਜੀ,
ਉਹਨਾਂ ਬਹਾਦਰਾਂ ਨੂੰ, ਉਹ ਇਹਦਾ ਮਤਲਬ ਸਾਰੀ ਅੱਸੀ ਹਜ਼ਾਰ ਪੁਲਿਸ ਫੋਰਸ ਤੋਂ ਬਹਾਦਰ ਹੋ ਗਏ। ਉਹਨਾਂ ਬਹਾਦਰਾਂ ਨੂੰ ਦੋਨਾਂ ਨੂੰ ਫੜਨਾ ਚਾਹੀਦਾ ਹੈ। ਉਹਨਾਂ ਬਹਾਦਰਾਂ ਦੇ ਬਿਆਨ ਜਿਹੜੇ ਆ ਉਹ ਜਨਤਕ ਕਰਨੇ ਚਾਹੀਦੇ ਆ। ਉਹਨਾਂ ਤੋਂ ਪੁੱਛਣਾ ਚਾਹੀਦਾ ਵੀ ਉਹਨਾਂ ਦੇ ਪਿੱਛੇ ਕੌਣ ਹੈ, ਉਹਨਾਂ ਦੀ ਇੰਨੀ ਜ਼ਰੂਰਤ ਕਿਉਂ ਪੈ ਗਈ, ਕੀ ਉਹਨਾਂ ਦੇ ਪਿੱਛੇ ਕੋਈ ਪੁਲਿਸ ਅਫਸਰ ਹੈ, ਕੀ ਉਹਨਾਂ ਦੇ ਪਿੱਛੇ ਕੋਈ ਉਹਨਾਂ ਦੇ ਰਿਸ਼ਤੇਦਾਰ ਰਾਜਨੀਤਿਕ ਬੰਦੇ ਨੇ, ਉਹ ਨੇਗੇ। ਤਾਂ ਰਾਜਨੀਤਿਕ ਬੰਦਿਆਂ ਦੇ ਚਿਹਰਿਆਂ ਤੋਂ ਵੀ ਨਕਾਬ ਉਤਰ ਜਾਣਾ ਚਾਹੀਦਾ। ਜਿਹੜੇ ਰਾਜਨੀਤਿਕ ਬੰਦੇ ਪੰਜਾਬ ਦੇ ਵਿੱਚ ਆਪਣੇ ਰਿਸ਼ਤੇਦਾਰ ਅਫਸਰਾਂ ਰਾਹੀਂ ਗੰਦ ਪਵਾ ਰਹੇ ਨੇ, ਪੰਜਾਬ ਨੂੰ ਬਦਨਾਮ ਕਰ ਰਹੇ ਨੇ, ਚਾਹੇ ਉਹ ਨਸ਼ਿਆਂ ਦੇ ਮਸਲੇ ਦੇ ਵਿੱਚ ਹੈ, ਚਾਹੇ ਉਹ ਗੈਂਗਸਟਰਸ ਦੇ ਮਸਲੇ ਦੇ ਵਿੱਚ ਹੈ, ਤਾਂ ਉਹ ਵੀ ਨੰਗੇ ਹੋਣੇ ਚਾਹੀਦੇ ਨੇ।
ਪਰ ਸਵਾਲ ਹੈ ਕਿ ਨੰਗੇ ਤੇ ਪਤਾ ਨਹੀਂ ਕਦੋਂ ਹੋਣਗੇ, ਪਰ ਸਰਕਾਰ ਜਾਂ ਪੰਜਾਬ ਪੁਲਿਸ ਇਹ ਪੋਲੀਗ੍ਰਾਫ ਟੈਸਟ ਕਿਉਂ ਕਰਾਉਣਾ ਚਾਹੁੰਦੀ, ਕਿਉਂ ਲੋੜ ਪੈਂਦੀ ਹੈਗੀ ਜਦ ਤੁਸੀਂ ਡਿਸਮਿਸ ਕਰ ਹੀ ਦਿੱਤਾ? ਸਵਾਲ ਹੈ ਕਿ ਗੁਰਸ਼ੇਰ ਸਿੰਘ ਸੰਧੂ ਦਾ ਮਾਈ ਬਾਪ ਕੌਣ ਸੀ? ਗੱਲ ਤਾਂ ਉੱਥੋਂ ਤੱਕ ਜਾਣੀ ਚਾਹੀਦੀ ਹੈਗੀ ਹੈ। ਇਹ ਪੋਲੀਗ੍ਰਾਫ ਟੈਸਟ ਕਿਉਂਕਿ ਬੰਦੇ ਤੇ ਨਿਰਭਰ ਕਰਦਾ ਕਿ ਮੈਂ ਕਰਾਉਣਾ ਕਿ ਨਹੀਂ ਕਰਾਉਣਾ, ਤੁਸੀਂ ਧੱਕਾ ਨਹੀਂ ਕਰ ਸਕਦੇ। ਪਰ ਸਰਕਾਰ ਨੂੰ ਕੀ ਲੋੜ ਪੈ ਗਈ ਪੋਲੀਗ੍ਰਾਫ ਟੈਸਟ ਕਰਾਉਣ ਦੀ ਜੀ?
ਦੇਖੋ ਜਗਤਾਰ ਜੀ, ਜਦੋਂ ਕੋਈ ਆਮ ਬੰਦਾ ਹੁੰਦਾ ਉਹਦੇ ਤਾਂ ਰਿਸ਼ਤੇਦਾਰ, ਭੈਣ ਭਰਾ, ਭੂਆ, ਮਾਸੀਆਂ ਸਾਰਿਆਂ ਨੂੰ ਚੱਕ ਕੇ ਥਾਣੇ ਬਿਠਾ ਲੈਂਦੀ ਹੈ ਪੁਲਿਸ, ਆਮ ਤੌਰ ਤੇ ਇਹੀ ਮੰਨਿਆ ਜਾਂਦਾ। ਤੇ ਜਦੋਂ ਪੁਲਿਸ ਅਫਸਰਾਂ ਦੇ ਖਿਲਾਫ ਜਾਂ ਹੋਰਾਂ ਅਫਸਰਾਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਤਾਂ ਉਹਦੇ ਖਿਲਾਫ ਕੀ ਹੁੰਦਾ ਹੈਗਾ? ਇਸ ਲਈ ਪੋਲੀਗ੍ਰਾਫ ਦੀ ਕੀ ਲੋੜ ਪੈਣੀ ਹੈ? ਜਿਵੇਂ ਲੋਕਾਂ ਨੇ ਤੁਸੀਂ ਪਟਾ ਫੇਰਦੇ, ਉਹਨਾਂ ਦੇ ਫੇਰ ਲਓ ਪਟਾ।
ਹੂੰ
ਜਾਂ ਉਹਨਾਂ ਨੂੰ ਬੁਲਾ ਕੇ ਜਿਸ ਢੰਗ ਨਾਲ ਤੁਸੀਂ ਲੋਕਾਂ ਨੂੰ ਇੰਟਰੋਗੇਸ਼ਨ ਕਰਦੇ ਹੋ, ਉਸ ਢੰਗ ਨਾਲ ਇੰਟਰੋਗੇਸ਼ਨ ਕਰ ਲਓ। ਇੱਕ ਵਾਰੀ ਤੁਸੀਂ ਗ੍ਰਿਫਤਾਰ ਤਾਂ ਕਰ ਲਓ ਜਿਹੜੇ ਬੰਦੇ, ਉਹ ਛੇ ਬੰਦੇ ਤਾਂ ਗੁਰਸ਼ੇਰ ਦੇ ਨਾਲ ਦੇ ਹੀ ਨੇ ਨਾ।
ਹੂੰ ਹੂੰ ਹੂੰ
ਪਹਿਲਾਂ ਗੁਰਸ਼ੇਰ ਨੂੰ ਫੜ ਲਓ। ਗੁਰਸ਼ੇਰ ਸਿੰਘ ਹੋ ਸਕਦਾ ਦੱਸ ਦੇਵੇ ਕੁਛ ਕੁਛ ਨਾ ਕੁਛ, ਪੋਲੀਗ੍ਰਾਫ ਦੀ ਹੋ ਸਕਦਾ ਲੋੜ ਹੀ ਤਾਂ ਪਵੇ ਤੁਹਾਨੂੰ। ਇਸ ਲਈ ਗੱਲ ਤਾਂ ਇਹ ਹੈ ਵੀ ਮੈਨੂੰ ਲੱਗਦਾ ਵੀ ਕਿਸੇ ਤਣ ਪੱਤਣ ਤੇ ਲਿਜਾਣ ਦੇ ਬਜਾਏ ਕੇਸ ਨੂੰ ਲਮਕਾਈ ਚੱਲੋ, ਲਮਕਾਈ ਚੱਲੋ, ਆਪਣੇ ਆਪੇ ਕੇਸ ਜਿਹੜੇ ਉਹ ਆਪਦੀ ਮੌਤ ਆਪੇ ਮਰ ਜਾਂਦੇ ਨੇ।
ਜਾਂ ਇਹ ਵੀ ਮਹਿਸੂਸ ਕਰਦੇ ਹੋ ਕਿ ਗੁਰਸ਼ੇਰ ਸਿੰਘ ਸੰਧੂ ਦੇ ਮਾਈ ਬਾਪ ਬਹੁਤ ਸਟਰੋਂਗ ਨੇ?
ਦੇਖੋ, ਮਾਈ ਬਾਪ ਸਟਰੋਂਗ ਨਾ ਹੋਵੇ, ਕਿਸੇ ਦੀ ਇੰਨੀ ਹਿੰਮਤ ਹੀ ਨਹੀਂ ਪੈਂਦੀ।
ਤੇ ਇਹ ਮਤਲਬ ਤੁਹਾਨੂੰ ਲੱਗਦਾ ਕਿ ਮਾਮਲਾ ਇਸ ਤਰ੍ਹਾਂ ਹੀ ਚੱਲਦਾ ਰਹੂਗਾ, ਕੋਈ ਇਹ ਨਹੀਂ ਹੈ ਕਿ ਇਹਦੇ 'ਚ ਅਸਲੀ ਜਿਹੜੇ ਜਿਨ੍ਹਾਂ ਨੇ ਇੰਟਰਵਿਊ ਕਰਵਾਈ ਆ ਉਹ ਫੜੇ ਜਾਣਗੇ ਜਾਂ ਉਹਨਾਂ ਦੇ ਚਿਹਰੇ ਬੇਨਕਾਬ ਹੋਣਗੇ, ਉਹ ਚਾਹੇ ਕੋਈ ਪੋਲੀਟੀਸ਼ੀਅਨ ਹੋਵੇ ਜਾਂ ਕੋਈ ਪੰਜਾਬ ਪੁਲਿਸ ਦਾ ਵੱਡਾ ਅਫਸਰ ਕੋਈ ਹੋਵੇ?
ਦੇਖੋ, ਪੰਜਾਬ ਪੁਲਿਸ ਦੇ ਅਫਸਰਾਂ ਦੇ ਖਿਲਾਫ ਤਾਂ ਜਿੰਨੇ ਹੁਣ ਤੱਕ ਕੇਸ ਕੋਈ ਸਿਰੇ ਲੱਗੇ ਨੇ, ਉਹ ਤਾਂ ਉਹੀ ਲੱਗੇ ਨੇ ਜਿਨ੍ਹਾਂ ਦੇ ਵਿੱਚ CBI ਜਾਂ ਕੋਈ ਹੋਰ ਏਜੰਸੀ ਜਾਂਚ ਕਰਦੀ ਹੈ। ਤੁਸੀਂ ਮੋਗੇ ਵਾਲਾ ਸੈਕਸ ਸਕੈਂਡਲ ਲੈ ਲਓ, ਪੰਜਾਬ ਪੁਲਿਸ ਦੇ ਵਿੱਚ ਅੱਤਵਾਦ ਦੇ ਦੌਰਾਨ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸ ਲੈ ਲਓ, ਜੇਬ ਕਤਰੀ ਕਾਂਡ ਲੈ ਲਓ, ਜਿੰਨੇ ਵੀ ਕੇਸ ਹੋਏ ਨੇ ਜਿਹਦੇ ਵਿੱਚ ਕਿਸੇ ਨੂੰ ਸਜ਼ਾ ਹੋਈ ਹੈ ਪੁਲਿਸ ਅਫਸਰਾਂ ਨੂੰ ਪੰਜਾਬ ਦੇ ਨੂੰ, ਤਾਂ ਉਹ ਅਜਿਹੇ ਕੇਸਾਂ ਦੇ ਵਿੱਚ ਉਹਨਾਂ ਕੇਸਾਂ 'ਚ ਹੀ ਹੋਈ ਹੈ ਜਿਹਦੇ ਬਾਹਰਲੀ ਤਫਤੀਸ਼ੀ ਏਜੰਸੀ ਨੇ ਕੋਈ ਜਾਂਚ ਕੀਤੀ ਹੈ।
ਹੂੰ ਮਤਲਬ ਇਸ ਕੇਸ ਦੀ ਤਾਂ
ਇਸ ਲਈ ਇਸ ਲਈ ਪੁਲਿਸ ਦੀ ਭਰੋਸੇਯੋਗਤਾ ਆਪਦੇ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦੇ ਮਸਲੇ ਦੇ ਵਿੱਚ ਪਹਿਲਾਂ ਹੀ ਸ਼ੱਕੀ ਹੈ।
ਮਤਲਬ ਇਹ ਕੇਸ ਨੂੰ ਅਗਰ CBI ਦੇ ਹਵਾਲੇ ਕੀਤਾ ਜਾ ਸਕਦਾ ਤਾਂ ਫੜੇ ਜਾਣਗੇ ਸਾਰੇ।
ਕਰ ਦੇਣਾ ਚਾਹੀਦਾ। ਜਦੋਂ ਸਰਕਾਰ ਦਾ ਕੋਈ ਬੰਦਾ ਵੱਡਾ ਇਹਦੇ 'ਚ ਸ਼ਾਮਲ ਨਹੀਂ ਹੈਗਾ ਤਾਂ ਆਪਣੇ ਆਪ CBI ਦੇਖ ਲੂਗੀ।